ਚੱਲ ਰਹੀ ਹੈ, ਉਹਦੇ 'ਚ ਹਰ ਪਾਰਟੀ ਆਪਣਾ ਜੋ ਯੋਧ ਦਿਖਾ ਰਹੀ ਆ। ਉੱਥੇ ਕਾਂਗਰਸ ਪਾਰਟੀ ਵੱਲੋਂ ਵੱਡੇ ਮੁੱਦੇ ਲੈ ਕੇ ਚੱਲੀ ਆ ਔਰ ਕਾਂਗਰਸ ਪਾਰਟੀ ਵੱਲੋਂ ਵੇਖਿਓ, ਸਾਡਾ ਜਿਹੜਾ ਸਰਦਾਰ ਕਰਮਜੀਤ ਸਿੰਘ ਜਿਹੜੇ ਬੁਰਜ ਸਾਹਿਬ ਦੀ ਟਿਕਟ ਦੇ ਕੇ ਨਵਾਜਿਆ ਗਿਆ ਸੀ ਕਾਂਗਰਸ ਪਾਰਟੀ ਵੱਲੋਂ। ਰਮਨ ਬਖਸ਼ੀ ਜੀ, ਜੋ ਸਾਡੇ ਅੰਮ੍ਰਿਤਸਰ ਦੇ ਮੇਅਰ ਰਹੇ ਸੀਗੇ, ਡਿਪਟੀ ਮੇਅਰ ਸਾਹਿਬ ਰਹਿ ਗਏ, ਬਹੁਤ ਉਹਨਾਂ ਕੰਮ ਕੀਤਾ ਸੀ ਅੰਮ੍ਰਿਤਸਰ ਦਾ। ਇਹ ਵੇਲੇ ਵੀ ਜਿਹੜੀ ਆ ਜਿਮਨੀ ਚੋਣ ਦੇ ਵਿੱਚ ਰਾਤ ਦਿਨ ਇੱਕ ਕੀਤੀ ਆ ਔਰ ਇੱਥੇ ਜਿਹੜੇ ਇਹਨਾਂ ਦੀ ਮਿਹਨਤ ਰੰਗ ਲਿਆਏਗੀ ਔਰ ਜਿਹੜਾ ਸਾਡੇ ਕਰਮਵੀਰ ਬੁਰਜ ਸਾਹਿਬ ਆ, ਉਹਨਾਂ ਦੀ ਸੀਟ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਵਾਂਗੇ। ਔਰ ਅਸੀਂ ਗੱਲ ਕਰਦੇ ਆ, ਇਲੈਕਸ਼ਨ ਲੜ ਰਹੇ ਆ ਕਾਂਗਰਸ ਪਾਰਟੀ ਅੱਜ ਚੋਣ ਦੇ ਮੈਦਾਨ 'ਚ ਔਰ ਦੂਜੇ ਪਾਰਟੀ ਕਿੱਦਾਂ ਦੇ ਰਹੇ ਆਪਣੀ ਪੋਜੀਸ਼ਨ ਕਾਂਗਰਸ ਦੀ ਸਟਰੋਂਗ ਹੋਏਗੀ?
ਵੇਖੋ, ਇਹ ਜਿਹੜੀ ਤਰਨਤਾਰਨ ਦੀ ਇਲੈਕਸ਼ਨ ਆ, ਇਹਦਾ ਅਸਰ ਸਾਰੇ ਮਾਝੇ 'ਚ ਜਾਣਾ ਆ, ਜਿੱਥੇ ਲੋਕਾਂ ਨੇ ਇੱਕ ਫਤਵਾ ਦੇਣਾ ਆ ਵੀ ਇਸ ਵੇਲੇ ਜੋ ਤਰਨਤਾਰਨ ਦੇ ਹਾਲਾਤ ਆ, ਭਾਵੇਂ ਨਸ਼ੇ ਨੂੰ ਲੈ ਲਈਏ, ਗੁੰਡਾਵਾਦ ਨੂੰ ਲੈ ਲਈਏ, ਬਦਮਾਸ਼ੀ ਨੂੰ ਲੈ ਲਈਏ, ਜਿਸ ਤਰੀਕੇ ਨਾਲ ਰੋਜ਼ ਇੱਥੇ ਬੰਦੇ ਮਰ ਰਹੇ ਆ, ਉਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਲਈਏ, ਲੋਕਾਂ ਨੇ ਇਸ ਚੀਜ਼ ਦੇ ਖਿਲਾਫ ਫਤਵਾ ਦੇਣਾ ਕਿ ਲੋਕੀ ਸ਼ਾਂਤੀ ਚਾਹੁੰਦੇ ਆ, ਇਹਨਾਂ ਗੁੰਡਿਆਂ ਦੇ ਖਿਲਾਫ ਵੋਟ ਪਾਉਣਾ ਚਾਹੁੰਦੇ ਆ। ਕਾਂਗਰਸ ਪਾਰਟੀ ਦਾ ਜਿਹੜਾ ਏਜੰਡਾ ਆ, ਸਿਰਫ ਇਸ ਗੱਲ ਤੇ ਸੀਮਤ ਆ ਵੀ ਅਸੀਂ ਪੰਜਾਬ 'ਚ ਜਿਸ ਤਰ੍ਹਾਂ ਉਸ ਬਾਨਵੇਂ 'ਚ ਅਮਨ ਸ਼ਾਂਤੀ ਲਿਆਂਦੀ ਸੀ, ਉਸੇ ਤਰੀਕੇ ਨਾਲ ਹੀ ਅਸੀਂ ਤਰਨਤਾਰਨ ਦੇ ਵਿੱਚ ਗੁੰਡਾਵਾਦ ਖਤਮ ਕਰਕੇ ਲੋਕਾਂ ਨੂੰ ਇੱਕ ਬਿਨਾਂ ਡਰ ਦੀ ਜ਼ਿੰਦਗੀ ਜੀਣ ਦੇ ਲਈ ਜਿਹੜਾ ਇੱਕ ਮਾਹੌਲ ਦੇਵਾਂਗੇ। ਉਸ ਉਹਦੇ ਵਾਸਤੇ ਜਿਹੜੀ ਕਾਂਗਰਸ ਪਾਰਟੀ ਇਸ ਏਜੰਡੇ ਤੇ ਇਲੈਕਸ਼ਨ ਲੜ ਰਹੀ ਆ। ਦੂਸਰਾ, ਕੈਂਡੀਡੇਟ ਤੋਂ ਕੈਂਡੀਡੇਟ ਦਾ ਮੁਕਾਬਲਾ, ਪਾਰਟੀ ਤੋਂ ਪਾਰਟੀ ਨਾਲ ਮੁਕਾਬਲਾ, ਪਾਰਟੀ ਦੇ ਕੀਤੇ ਕੰਮਾਂ ਦਾ ਦੂਸਰੀ ਪਾਰਟੀ ਦੇ ਕੀਤੇ ਕੰਮਾਂ ਨਾਲ ਜਿਹੜਾ ਮੁਕਾਬਲਾ ਆ, ਉਸ ਮੁਕਾਬਲੇ ਸਾਡੇ ਕੈਂਡੀਡੇਟ ਦਾ ਰਿਕਾਰਡ, ਉਹਦਾ ਪਰਿਵਾਰਕ ਪਿਛੋਕੜ, ਕਾਂਗਰਸ ਪਾਰਟੀ ਦੇ ਕੀਤੇ ਕੰਮ ਜਿਹੜੇ ਆ, ਲੋਕ ਪਿਛਲੇ ਸਮੇਂ ਨੂੰ ਯਾਦ ਕਰਦੇ ਆ। ਜਿਹੜੇ ਇਸ ਵੇਲੇ ਚਾਰ ਸਾਲ ਜਿਹੜੇ ਪਿਛਲੇ ਲੰਘੇ ਆ, ਉਹਨਾਂ ਨੂੰ ਵੀ ਜਿਹੜਾ ਲੋਕੀ ਜਿਹੜਾ ਤਰਸਤ ਨੇ, ਉਹਨਾਂ ਸਾਰੀਆਂ ਚੀਜ਼ਾਂ ਦੇ ਖਿਲਾਫ ਲੋਕ ਵੋਟ ਪਾ ਕੇ ਕਾਂਗਰਸ ਪਾਰਟੀ ਦਾ ਜਿਹੜਾ ਨੁਮਾਇੰਦਾ ਕਰਨਵੀਰ ਬੁਰਜ, ਉਹਨੂੰ ਜਿਤਾਉਣਗੇ।
ਸਰ ਜੀ, ਇੱਕ ਦੇਖੋ ਜੀ, ਜਿਹੜਾ ਸੈਂਟਰ 'ਚ ਆ ਆਰ ਐਸ ਐਸ ਦਾ ਦਬਾਅ ਆ ਔਰ ਉਹਨਾਂ ਦਾ ਇਹ ਦੂਜਾ ਰੂਪ ਆ ਜਿਹੜਾ ਆਰ ਐਸ ਐਸ ਦਾ ਇਹ ਮਾਨ ਸਾਹਿਬ ਆ, ਕੀ ਇਹਨਾਂ ਦੀ ਜਿਹੜੀ ਮਸ਼ੀਨ ਜਿਹੜੀ ਆ ਉਹਨਾਂ ਦੀ ਇਹਨਾਂ ਹੇਰਾਫੇਰੀ ਕਰਦੀ ਕਿ ਆਪਾਂ ਬੈਲਟ ਪੇਪਰ ਦੀ ਆਪਾਂ ਡਿਮਾਂਡ ਕਰ ਰਹੇ ਰਾਹੁਲ ਗਾਂਧੀ ਜੋ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਜਿਹੜਾ ਰਾਹੁਲ ਗਾਂਧੀ ਦਾ ਜਿਹੜਾ ਵੋਟਾਂ ਚੋਰੀ ਦਾ ਜਿਹੜਾ ਮਸਲਾ ਆ, ਉਹ ਅਸੀਂ ਆਮ ਜਦੋਂ ਪਿੰਡਾਂ 'ਚ ਇਲੈਕਸ਼ਨ ਹੁੰਦੀ ਆ, ਜ਼ਿਲ੍ਹਾ ਪ੍ਰੀਸ਼ਦ ਦੀ ਹੁੰਦੀ, ਐਮਐਲਏ ਦੀ ਇਲੈਕਸ਼ਨ ਹੁੰਦੀ ਆ, ਆਮ ਹੀ ਲੋਕਾਂ ਦੇ ਮਾਹੌਲ ਦਾ ਤੇ ਇਲੈਕਸ਼ਨ ਦੇ ਰਿਜ਼ਲਟ ਦਾ ਬੜੀ ਵਾਰੀ ਫਰਕ ਨਿਕਲਿਆ, ਤੇ ਉਦੋਂ ਹੀ ਕਈ ਵਾਰੀ ਸੋਚੀਦਾ ਵੀ ਇਹ ਕਿਤੇ ਨਾ ਕਿਤੇ ਬੈਲਟ ਪੇਪਰ 'ਚ ਜਾਂ ਮਸ਼ੀਨਾਂ 'ਚ ਹੇਰਾਫੇਰੀ ਹੁੰਦੀ ਆ। ਰਾਹੁਲ ਗਾਂਧੀ ਨੇ ਜਿਸ ਤਰੀਕੇ ਦੇ ਨਾਲ ਉਹ ਜਿਹੜੀ ਚੋਰੀ ਸਾਹਮਣੇ ਲਿਆਂਦੀ ਆ, ਮੈਨੂੰ ਆਸ ਆ ਵੀ ਜਿਸ ਤਰੀਕੇ ਨਾਲ ਅਫਸਰ ਸੀਬੀਆਈ ਕੋ ਫੜੇ ਜਾਂਦਾ ਆ, ਕਿਸੇ ਅਫਸਰ ਨੇ ਜੁਰਤ ਨਹੀਂ ਕਰਨੀ ਵੀ ਜਾਂ ਤੇ ਵੋਟਾਂ ਦੀ ਹੇਰਾਫੇਰੀ ਜਾਂ ਕੋਈ ਧੱਕੇ ਵਾਲੀ ਜਿਹੜੀ ਗੱਲ ਕਰ ਸਕੇ।
ਐ ਜੀ ਸਰ ਜੀ, ਆਪਣੇ ਸੈਂਟਰ 'ਚ ਕਿ ਪੰਜਾਬ 'ਚ ਦੋਨੋਂ ਦੇ ਚਾਂਸ ਹੈਗਾ ਜੀ ਕਾਂਗਰਸ ਪਾਰਟੀ ਦਾ?
ਬਿਲਕੁਲ, ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਆਊਗੀ, ਜਿੱਥੇ ਅਮਨ ਸ਼ਾਂਤੀ ਆਊਗਾ, ਜਿੱਥੇ ਭਾਈਚਾਰਾ ਵਧੂਗਾ, ਉਹਦੇ ਨਾਲ ਨਾਲ ਜਿਹੜਾ ਡਿਵੈਲਪਮੈਂਟ ਆ ਉਹਦੇ ਕੰਮ ਵੀ ਕੀਤੇ ਜਾਣ।
ਸਤਿਕਾਰਯੋਗ ਬੈਠੇ ਨੇ ਪਾਰਟੀ ਕਾਂਗਰਸ ਦੇ ਜਿਹੜੇ ਰੀੜ੍ਹ ਦੀ ਹੱਡੀ ਪੰਜਾਬ ਦੇ, ਆਪ ਗੱਲ ਕਰਦੇ ਹਾਂ। ਸਰ ਜੀ, ਕੀ ਪੋਜੀਸ਼ਨ ਦੇਖ ਰਹੇ ਆ ਇਹ ਕਾਂਗਰਸ ਪਾਰਟੀ?
ਦੇਖੋ, ਅੱਜ ਦਿਨ ਬ ਦਿਨ ਕਾਂਗਰਸ ਪਾਰਟੀ ਦੀ ਜਿਹੜੀ ਕੰਪੇਨ ਆ, ਉਹ ਹਾਈ ਦੇ ਉੱਤੇ ਆਈ ਜਾ ਰਹੀ ਆ, ਇੱਕ ਨੰਬਰ ਤੇ ਆਈ ਜਾ ਰਹੀ ਆ। ਅੱਜ ਲੋਕ ਜਿਹੜੇ ਆ ਉਹ ਕਾਂਗਰਸ ਪਾਰਟੀ ਨੂੰ ਪਿਆਰ ਕਰਦੇ, ਕਾਂਗਰਸ ਪਾਰਟੀ ਦਾ ਸਾਥ ਦੇਣ ਨੂੰ ਤਿਆਰ ਨੇ। ਆਮ ਆਦਮੀ ਪਾਰਟੀ ਦੀ ਜਿਹੜੀ ਲਾਅ ਐਂਡ ਆਰਡਰ the situation ਹੈ, ਜਿਹੜਾ ਰੋਜ਼ ਲੋਕਾਂ ਕੋਲ ਫਿਰੌਤੀਆਂ ਲਈਆਂ ਜਾ ਰਹੀਆਂ, ਰੋਜ਼ ਕਤਲੋ ਗਾਰਤ ਹੋ ਰਹੀ ਆ, ਉਸ ਤੋਂ ਹਰ ਆਦਮੀ ਦੁਖੀ ਹੈ। ਕੇਂਦਰ ਦੀ ਬੀਜੇਪੀ ਸਰਕਾਰ, ਉਸ ਦੀਆਂ ਧੱਕੇਸ਼ਾਹੀਆਂ, ਉਸ ਵੱਲੋਂ ਕੀਤੀ ਮਹਿੰਗਾਈ, ਵਪਾਰੀਆਂ ਦੇ ਵਿਰੁੱਧ ਜਿਹੜਾ ਉਹਨਾਂ ਦੀਆਂ ਪਾਲਿਸੀਜ਼ ਨੇ, ਉਹਦੇ ਤੋਂ ਦੁਖੀ। ਮੈਂ ਸਮਝਦਾ ਕਿ ਅਕਾਲੀ ਦਲ ਦੀਆਂ ਸਫਾਂ ਦੇ ਵਿੱਚ ਬੜੀ ਨਿਰਾਸ਼ਾ ਹੈ ਤੇ ਅਕਾਲੀ ਦਲ ਜਿਹੜਾ ਆਪਣਾ ਰਵਾਇਤੀ ਵੋਟ ਬੈਂਕ ਆ, ਸ਼ਾਇਦ ਉਹਨੂੰ ਵੀ ਕਾਇਮ ਨਾ ਰੱਖ ਸਕੇ। ਸੋ ਕਾਂਗਰਸ ਪਾਰਟੀ ਇਹ ਚੋਣ ਬੜੀ ਸ਼ਾਨ ਨਾਲ ਜਿੱਤੇਗੀ, ਜਿਸ ਦਾ ਨਤੀਜਾ ਚੌਦਾਂ ਤਰੀਕ ਨੂੰ ਸਾਰਿਆਂ ਦੇ ਸਾਹਮਣੇ।
ਸਰ ਜੀ, ਕਿ ਜਦੋਂ ਸਰਕਾਰ ਆਈ ਸੀ ਆਮ ਪਾਰਟੀ ਦੀ, ਬੜੇ ਵਾਅਦੇ ਇਹਨਾਂ ਕੀਤੇ ਸੀ, ਇਹ ਆ ਕਰ ਦਾਂਗੇ, ਤੇ ਇਹ ਸਰਕਾਰ ਨਾਲ ਕਿਸ ਤਰ੍ਹਾਂ ਦੇਖਦੇ ਜੀ ਇਸ ਨੂੰ?
ਦੇਖੋ, ਮੈਂ ਸਮਝਦਾ ਵਾਂ ਕਿ ਜਾਂ ਇਹਨਾਂ ਦੀ ਨਾ ਤਾਂ ਨੀਤੀ ਨਾ ਨੀਅਤ ਦੋਵੇਂ ਸਹੀ ਨਹੀਂ। ਅੱਜ ਪੰਜਾਬ ਦੇ ਸਾਹਮਣੇ ਚਾਰ ਬਹੁਤ ਵਿਸ਼ਾਲ ਮੁੱਦੇ, ਨਸ਼ਾਖੋਰੀ, ਲਾਅ ਐਂਡ ਆਰਡਰ ਦਾ, ਆਰਥਿਕਤਾ ਦਾ ਤੇ ਪੰਜਾਬ ਦੇ ਬਾਰਡਰਾਂ ਦਾ। ਇਹਨਾਂ ਵਾਸਤੇ ਇੱਕ ਬੜੀ ਸੰਜੀਦਾ ਪਾਲਿਸੀ ਦੀ ਲੋੜ ਆ, ਜਿਹੜੀ ਪੰਜਾਬ ਦੇ ਬੁੱਧੀਜੀਵੀ, ਪੰਜਾਬ ਦੇ ਜਿਹੜੇ ਲੋਕ ਨੇ, ਉਹਨਾਂ ਨਾਲ ਰਲ ਕੇ ਇਸ ਨੂੰ ਸੇਧ ਦੇਣ। ਇਹ ਉਹ ਦੇਣ ਦੇ ਵਿੱਚ ਬਿਲਕੁਲ ਨਾਕਾਮਯਾਬ ਹੋਏ ਆ। ਉਹਦਾ ਉਹ ਉਹਦੀ ਵਜ੍ਹਾ ਦੇ ਨਾਲ ਅੱਜ ਨਸ਼ਾਖੋਰੀ ਵੀ ਵਧੀ, ਅੱਜ ਲਾਅ ਐਂਡ ਆਰਡਰ the situation ਦਾ ਵੀ ਮਾੜਾ ਹਾਲ ਹੋਇਆ, ਕਾਰੋਬਾਰ ਹੀ ਬਿਲਕੁਲ ਤਬਾਹ ਹੋ ਗਿਆ। ਦੀਵਾਲੀ ਤੇ ਧਨਤੇਰਸ ਉਹ ਇੱਕ ਐਸੇ ਦਿਨ ਹੁੰਦੇ ਆ ਜਿਹਦੇ ਆਲੇ ਲਾਗੇ ਆਉਂਦਿਆਂ ਹੀ ਬਾਜ਼ਾਰਾਂ ਵਿੱਚ ਰੌਣਕਾਂ, ਲੋਕਾਂ ਦੇ ਵਪਾਰ 'ਚ ਵਾਧਾ ਹੋ ਜਾਂਦਾ। ਪਰ ਅਫਸੋਸ ਦੀ ਗੱਲ ਆ, ਸਾਰਾ ਸ਼ਹਿਰ ਦੇ ਸ਼ਹਿਰ ਰੋ ਰਹੇ ਆ। ਨਾ ਬਾਜ਼ਾਰਾਂ 'ਚ ਰੌਣਕ ਸੀ, ਨਾ ਕਿਸੇ ਦਾ ਵਪਾਰ ਵਧਿਆ, ਨਾ ਕਿਸੇ ਦਾ ਕਾਰੋਬਾਰ ਵਧਿਆ। ਇਹਦਾ ਸਿਰਫ ਤੇ ਸਿਰਫ ਇਹਦਾ ਕਾਰਨ ਜਿਹੜਾ ਵਾ ਉਹ ਇਹ ਸਰਕਾਰ ਦੀਆਂ ਨਾ ਕਾਮਯਾਬ, ਨਾ ਕਾਬਲ ਜਿਹੜੀਆਂ ਇਹਨਾਂ ਦੀਆਂ ਨੀਤੀਆਂ, ਉਹ ਉਹਦਾ ਇਹ ਦੇਣ ਪੰਜਾਬ ਦੇ ਰਹੇ।
ਸਰ ਜੀ, ਜਿਹੜਾ ਆਪਣਾ ਚੱਲ ਰਿਹਾ ਬੜਾ ਤਕੜਾ ਵੱਡਾ ਢੰਡੋਰਾ ਵੱਜ ਰਿਹਾ ਸਾਡੇ ਮਾਨਯੋਗ ਸਤਿਕਾਰਯੋਗ ਰਾਹੁਲ ਗਾਂਧੀ ਜੀ ਵੱਲੋਂ ਵੀ ਆਪਾਂ ਮਸ਼ੀਨ ਦੇ ਜਿਹੜੀ ਉਹਨੂੰ ਜਿਹੜਾ ਬਾਈਕਾਟ ਕਰਕੇ ਤੇ ਆਪਾਂ ਬੈਲਟ ਪੇਪਰ ਨਾਲ ਵੋਟ ਪਾਉਣੀ ਆ, ਇਹਦੇ ਬਾਰੇ ਕੀ ਮੈਸੇਜ ਦੇਣਾ ਆਪਾਂ ਜੀ?
ਦੇਖੋ, ਤੁਸੀਂ ਦੁਨੀਆ ਦੇ ਸਾਰੇ ਜਿੰਨੇ ਵੀ ਜਿਨ੍ਹਾਂ ਨੂੰ ਆਪਾਂ ਡਿਵੈਲਪਡ ਦੇਸ਼ ਕਹਿ ਦਿੰਦੇ ਆ, America, Europe, Canada, England, Australia, ਉਹ ਲੋਕ ਮਸ਼ੀਨਾਂ ਤੋਂ ਹਟ ਕੇ ਬੈਲਟ ਪੇਪਰ ਤੇ ਆਏ। ਜਿਹੜੀ ਚੀਜ਼ ਬੰਦੇ ਨੇ ਬਣਾਈ ਆ, ਉਹਨੂੰ ਜਦੋਂ ਮਰਜ਼ੀ ਬੰਦਾ ਅੱਗੇ ਪਿੱਛੇ ਕਰ ਸਕਦਾ। ਇਹ ਜਿਹੜੀ ਆ ਵੋਟ ਚੋਰੀ ਕਰਦੇ ਆ। ਮੋਦੀ ਸਾਹਿਬ ਇੰਨੀ ਇੰਨੀਆਂ ਫੇਲਿਅਰ ਦੇ ਬਾਵਜੂਦ, ਇੰਨਾ ਦੇਸ਼ ਦਾ ਭੱਠਾ ਬਿਠਾਉਣ ਦੇ ਬਾਵਜੂਦ ਦੁਬਾਰਾ ਸਰਕਾਰ ਦੇ ਵਿੱਚ ਆਉਣਾ, ਉਹ ਸਿੱਧਾ ਦਾ ਸਿੱਧਾ ਵੋਟ ਚੋਰੀ ਵੱਲ ਜਾਂਦਾ। ਕਰਨਾਟਕਾ ਹੋਵੇ, ਮਹਾਰਾਸ਼ਟਰ ਹੋਵੇ, ਯੂਪੀ ਹੋਵੇ, ਹਰਿਆਣਾ ਹੋਵੇ, ਇੱਕ ਇੱਕ ਹਲਕੇ 'ਚ ਵੀਹ ਵੀਹ ਹਜ਼ਾਰ, ਅਠਾਰਾਂ ਅਠਾਰਾਂ ਹਜ਼ਾਰ ਵੋਟ ਜਾਅਲੀ ਬਣਾ ਕੇ ਤੇ ਕਾਂਗਰਸੀ ਵੋਟ ਕਟਾ ਕੇ ਇਹਨਾਂ ਸਰਕਾਰਾਂ ਲੁੱਟੀਆਂ ਨੇ। ਤੇ ਮੈਂ ਇਸ ਵਿੱਚ ਰਾਹੁਲ ਗਾਂਧੀ ਜੀ ਦੇ ਲਏ ਸਟੈਂਡ ਦੀ ਪ੍ਰੋੜਤਾ ਕਰਦਾ ਤੇ ਉਹਨਾਂ ਦੇ ਲਈ ਇਸ ਸੰਘਰਸ਼ ਦੇ ਵਿੱਚ ਆਪਣਾ ਯੋਗਦਾਨ ਪਾਉਣ ਲਈ ਯਤਨਸ਼ੀਲ।
ਸਰ ਜੀ, ਜਿਹੜਾ ਸਤਾਈ 'ਚ ਇਲੈਕਸ਼ਨ ਆ ਰਹੀ ਆ ਔਰ ਸਾਬਤ ਹੋ ਰਿਹਾ ਸਰਵੇਖਣ ਕਰਕੇ ਕਿ ਸਤਾਈ 'ਚ ਕਾਂਗਰਸ ਪਾਰਟੀ ਉੱਭਰ ਕੇ ਆਏਗੀ, ਤੇ ਸਾਡਾ ਸੀਐਮ ਕਿਹੜਾ ਚਿਹਰਾ ਅਗੜੀ ਆਏਗਾ?
ਦੇਖੋ, ਕਾਂਗਰਸ ਦੇ ਵਿੱਚ ਕਦੀ ਵੀ ਪਹਿਲਾ ਚਿਹਰਾ ਨਹੀਂ ਲਾਉਂਦੇ। ਕਾਂਗਰਸ ਦੀ ਸਰਕਾਰ ਬਣੇਗੀ ਤੇ ਕਾਂਗਰਸ ਦਾ ਹੀ ਸੀਐਮ ਬਣੇਗਾ।
Thanks. ਆਉਣ ਵਾਲੀਆਂ ਸਤਾਈ ਦੀਆਂ ਇਲੈਕਸ਼ਨ ਦੇ ਵਿੱਚ ਜਿਹੜੀ ਕਾਂਗਰਸ ਪਾਰਟੀ ਉੱਭਰ ਕੇ ਜਦੋਂ ਸਾਹਮਣੇ ਆਏਗੀ, ਉਸ ਤੋਂ ਬਾਅਦ ਜਿਹੜਾ ਸੀਐਮ ਦਾ ਜਿਹੜਾ ਚਿਹਰਾ ਜਿਹੜਾ ਕਾਂਗਰਸ ਪਾਰਟੀ ਉਦੋਂ ਅਨਾਉਂਸ ਕਰੇਗੀ। ਪਹਿਲੋਂ ਜਿਹੜੀ ਪਾਰਟੀ ਅਨਾਉਂਸ ਨਹੀਂ ਕਰ ਸਕਦੀ। ਇਸ ਕਰਕੇ ਜਦੋਂ ਪਾਰਟੀ ਸਟਰੋਂਗ ਹੋ ਕੇ ਜਿਹੜੀ ਪਾਰਟੀ ਆਪਣੀ ਸੱਤਾ 'ਚ ਕਾਂਗਰਸ ਪਾਰਟੀ ਆਏਗੀ, ਤਾਂ ਇਹਦਾ ਜਿਹੜਾ ਚਿਹਰਾ ਜਿਹੜਾ ਸੀਐਮ ਦਾ ਉਸ ਤੋਂ ਬਾਅਦ ਜਿਹੜਾ ਨਵਾਜਿਆ ਜਾਏਗਾ। ਜਿਹਦੀ ਵਿਸ਼ੇਸ਼ ਦਲਬੀਰ ਸਿੰਘ ਚਾਰ ਸਟਾਰ ਸ਼ਾਂਤੀ ਦੇ ਅੰਮ੍ਰਿਤਸਰ।